ਆਪਾਂ ਇਸ ਵੇਲੇ ਬੈਠੇ ਆ ਐਲਿਸ ਸਪਰਿੰਗ ਏਅਰਪੋਰਟ ਤੇ, ਤੇ ਆਪਣਾ Tasmania ਦਾ ਸਾਈਕਲ ਸਫ਼ਰ ਸ਼ੁਰੂ ਆ। ਤੇ ਬਾਈ ਹੁਣੀ ਆਪਾਂ ਨੂੰ ਏਅਰਪੋਰਟ ਤੇ ਛੱਡਣ ਆਏ ਆ, ਮਨਜੀਤ ਸਿੰਘ ਜੀ ਤੇ ਸੁਖਮਨ ਸਿੰਘ ਬਾਈ, ਤੇ ਗੁਰਿੰਦਰ ਬਾਈ ਆਪਣੇ ਨਾਲ ਚੱਲੇ ਆ, ਜਿਹੜੇ ਸੈਂਟਰ 'ਚ ਬੈਠੇ ਫੋਨ ਤੇ ਗੱਲ ਕਰਦੇ। ਕੌਫੀ ਕੂਫੀ ਪੀ ਕੇ ਇੱਥੇ ਕੈਫੇ ਦੇ ਵਿੱਚ ਬੈਠੇ ਸੀ ਤੇ ਹੁਣੇ ਆਪਣੀ 15 ਤੋਂ 20 ਮਿੰਟ ਦੇ ਵਿੱਚ ਇੱਥੋਂ ਫਲਾਈਟ ਆ ਤੇ ਅਗਲੀ ਜਾਣਕਾਰੀ ਆਪਾਂ ਨਾਲ ਦੀ ਨਾਲ ਸਾਂਝੀ ਕਰਾਂਗੇ ਇਸ ਸਫ਼ਰ ਬਾਰੇ ਸਾਰੇ। ਹੁਣ ਇੱਥੇ ਗੱਲਾਂ ਬਾਤਾਂ ਚੱਲਦੀਆਂ ਤੇ ਕੌਫੀ ਕੂਫੀ ਪੀ ਕੇ ਹਟੇ ਆ। ਐਲਿਸ ਸਪਰਿੰਗ ਏਅਰਪੋਰਟ ਦੀ ਇੱਕ ਖਾਸ ਗੱਲ ਇਹ ਆ ਕਿ ਇੱਥੋਂ ਜਿਹੜੇ ਨਾਲ ਛੱਡਣ ਆਏ ਬੰਦੇ ਆ, ਉਹ ਵੀ ਸਿਕਿਉਰਿਟੀ ਪਾਸ ਕਰਕੇ ਆਪਣਾ ਬਿਲਕੁਲ ਐਂਡ ਵਾਲੇ ਗੇਟ ਤੱਕ ਜਾ ਸਕਦੇ ਆ, ਜਿੱਥੋਂ ਆਪਾਂ ਜਹਾਜ਼ ਨੂੰ ਤੁਰਨਾ ਹੁੰਦਾ। ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਏਅਰਪੋਰਟ ਤੇ ਡਰੋਪ ਕੀਤਾ।
ਓਕੇ ਬ੍ਰਦਰ, ਮਿਲਦੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Have a good trip ਹੈ।
ਹਾਂਜੀ।
ਆਲ ਦਾ ਫਨ ਕਰਿਆ ਆਇਓ ਜੀ।
ਹਾਂ, ਹੁਣ ਤੁਹਾਡਾ ਵਲੌਗ ਦੇਖਾਂਗੇ ਅਸੀਂ।
ਹਾਂਜੀ, ਗਰਮੀ ਬਹੁਤ ਆ ਜੀ ਤੇ ਧਿਆਨ ਨਾਲ।
ਓ, ਕੀ ਕਹਿ ਰਹੇ ਹੋ?
1:30 ਵਜੇ ਤੱਕ ਹੀ ਆ।
ਠੀਕ ਹੈ ਜੀ। ਏਅਰਪੋਰਟ ਛੋਟਾ ਹੋਣ ਕਰਕੇ ਜਹਾਜ਼ ਇੱਧਰ ਪਿੱਛੇ ਹੀ ਲਾਉਂਦੇ ਆ ਤੇ ਪੌੜੀਆਂ ਲਾ ਕੇ ਗਰਾਊਂਡ ਤੇ ਹੀ ਚੜਾਉਂਦੇ ਆ। ਮੈਲਬਨ ਖੜੇ ਇੱਥੇ ਬੈਗ ਦੀ ਵੇਟ ਕਰਦੇ ਆ, ਪਰ ਹਜੇ ਬੈਗ ਆਉਣ ਨਹੀਂ ਲੱਗੇ। ਬੈਗ ਲੈਂਦੇ ਆ ਤੇ ਚੱਲਦੇ ਆ ਅਗਲੇ ਥਾਂ ਤੇ। ਬੜੇ ਚਿਰ ਪਿੱਛੋਂ ਇੱਥੇ ਭੀੜ ਭੜੱਕਾ ਦੇਖਿਆ, ਨਹੀਂ ਤਾਂ ਸੁੰਨੇ ਥਾਵਾਂ ਤੇ ਹੀ ਰਹਿ ਗਏ ਸੀਗੇ। ਹੋਰ ਬਾਈ, ਕਿੱਦਾਂ ਲੱਗਿਆ ਸ਼ਹਿਰ ਚ ਆ ਕੇ?
ਸ਼ਹਿਰ ਵਧੀਆ ਜੀ।
ਵਧੀਆ ਲੱਗਿਆ?
ਮੌਸਮ ਵੀ ਆਪਣੇ ਨਾਲੋਂ ਫਰਕ ਹੈ ਇੱਥੇ।
ਫਰਕ ਹੈ, ਠੰਡਾ ਲੱਗ ਰਿਹਾ।
ਠੰਡਾ ਲੱਗ ਰਿਹਾ। ਹਾਂਜੀ।
ਇੱਥੋਂ ਜੇ ਸਿਟੀ ਨੂੰ ਜਾਣਾ ਤਾਂ ਇੱਥੋਂ ਸਕਾਈ ਬੱਸ ਚੱਲਦੀਆਂ, ਇੱਥੇ 25-26 ਡਾਲਰ ਲੈਂਦੇ ਆ ਤੇ ਸ਼ਹਿਰ ਛੱਡ ਦਿੰਦੇ ਆ। ਪਰ ਸਾਡੀ ਨੈਕਸਟ ਫਲਾਈਟ ਹੈਗੀ ਆ ਵਰਜਨ ਦੀ ਤੇ ਅਸੀਂ ਹੁਣ ਜਾ ਰਹੇ ਆ ਵਰਜਨ ਦੇ ਟਰਮੀਨਲ ਤੇ, ਕਿਉਂਕਿ ਇੱਥੇ ਸਾਰੇ ਟਰਮੀਨਲ ਵੱਖਰੇ ਵੱਖਰੇ ਆ, ਕਾਂਟਸ ਦਾ, ਵਰਜਨ ਦਾ। ਇੱਧਰ ਆ ਬੱਸਾਂ ਆ ਗਈਆਂ। ਇੱਥੋਂ ਆਪਾਂ ਲੈਨੇ ਹੁਣ ਬੋਰਡਿੰਗ ਪਾਸ ਤੇ ਬੈਗ ਟੈਗ। ਇੱਥੇ ਜਿਹੜੀ ਆਪ ਹੀ ਆ ਮਸ਼ੀਨ ਤੋਂ ਕੱਢ ਕੇ ਉਹ ਥੱਲੇ ਆ ਗਏ ਆ। ਲਓ ਜੀ, ਬੈਗ ਟੈਗ ਆ ਗਏ। ਆਪਾਂ ਬੈਗ ਤੇ ਲਾ ਕੇ ਤੇ ਇਹਨੂੰ ਹੁਣੇ ਆਪਾਂ ਜਮ੍ਹਾਂ ਕਰਾ ਦਿੰਨੇ ਆ ਤੇ ਫਿਰ ਚੱਲਾਂਗੇ ਬਾਹਰ।
ਕੌਫੀ ਪੀਣ ਦਾ ਸਬੱਬ ਬਣਿਆ ਹੁਣ ਤੇ ਖਾਂਦੇ ਆ ਨਾਲ ਚਿਕਨ ਪੈਸਟੋ, ਥੋੜ੍ਹੀ ਥੋੜ੍ਹੀ ਭੁੱਖ ਆ ਤੇ ਇੱਧਰੋਂ ਕੌਫੀ ਲੈਂਦੇ ਆ, ਪੀ ਕੇ ਕੌਫੀ ਤੇ ਚੱਲਦੇ ਆ ਅਗਲੇ ਰਾਹ ਤੇ। ਘੈਂਟ ਸ਼ਾਟ ਆ ਰਿਹਾ।
ਘਰੇ ਆਪਣੇ ਬਣਾਇਆ ਜੀ, ਬਣਾਉਣੇ ਆਪਾਂ।
ਅੱਛਾ, ਤੁਸੀਂ ਮੈਨੂੰ ਨੂਣ ਮਿਰਚ ਦੱਸ ਦਿਆ ਕਰੋ ਬਸ। ਆਹ ਅਸੀਂ ਘਰ ਤੋਂ ਬਾਈ ਬਣਾ ਕੇ ਲਿਆਏ ਆ, ਪ੍ਰੋਟੀਨ ਦੀ ਬਰਫੀ ਆ ਘਰੇ ਬਣਾਈ ਹੋਈ। ਇੱਕ ਇੱਕ ਪੀਸ ਹੁਣ ਇਹਦਾ ਚੱਲਦੇ ਚੱਕਦੇ ਨਾਲ ਚਾਹ ਦੇ ਨਾਲ। ਸਿਕਿਉਰਿਟੀ ਪਾਸ ਕਰਕੇ ਅੰਦਰ ਆ ਗਏ ਆ। ਇੱਧਰ ਵੰਨ ਸਵੰਨੀਆਂ ਦੁਕਾਨਾਂ, ਖਾ ਪੀ ਲਿਆ, ਹੁਣ ਤੁਰ ਫਿਰ ਕੇ ਮੇਲਾ ਵੇਖਦੇ ਆ। ਫਲਾਈਟ 'ਚ ਅਜੇ 2 ਘੰਟੇ ਬਾਕੀ ਆ। ਪਿਛਲੇ 4 ਘੰਟੇ ਤੋਂ ਮੈਲਬਨ ਏਅਰਪੋਰਟ ਤੇ ਬੈਠੇ ਆ, ਵੇਟ ਕਰਦੇ ਆ। ਚਾਹ ਪਾਣੀ ਪੀ ਲਿਆ, ਪਰ ਹਜੇ ਵੀ 1.5 ਘੰਟੇ ਦੇ ਵਾਂਗੂ ਬਾਕੀ ਆ। 1.5 ਘੰਟਾ ਕੱਢਦੇ ਆ ਹੁਣ ਇੱਦਾਂ ਹੀ ਬਹਿ ਕੇ ਇੱਥੇ ਗੱਲਾਂ ਬਾਤਾਂ ਕਰਕੇ, ਫਿਰ ਲੈਂਦੇ tasmania ਵਾਲੀ ਫਲਾਈਟ ਤੇ ਚੱਲਦੇ ਆ ਅੱਗੇ। ਸੋ ਫਾਈਨਲੀ ਸਾਡੀ ਵੀ ਬੋਰਡਿੰਗ ਸਟਾਰਟ ਹੋ ਗਈ ਆ। 7:45 ਦੀ ਫਲਾਈਟ ਆ, 20 ਮਿੰਟ ਰਹਿ ਗਏ ਆ, ਬੋਰਡਿੰਗ ਸਟਾਰਟ ਕਰਤੀ ਇਹਨਾਂ ਨੇ। ਚੱਲਦੇ ਆ ਹੁਣੇ। ਪਾਣੀ ਭਰ ਕੇ ਲਿਆਂਦਾ ਇੱਧਰੋਂ, ਪੈਸੇ ਬਚਾਏ $10। ਵਾਹਵਾ ਭੀੜ ਆ, ਲੱਗਦਾ ਜਹਾਜ਼ ਭਰਿਆ ਜਾਣਾ। ਠੰਡ ਇੱਕ ਨੰਬਰ, 17 ਡਿਗਰੀ ਟੈਂਪਰੇਚਰ ਪੂਰਾ। ਬੈਗ ਮਿਲ ਗਿਆ ਤੇ ਬਾਹਰ ਆ ਗਏ ਆਪਾਂ। ਹੁਣ ਚੱਲਦੇ ਆ ਪਬਲਿਕ ਪਿਕਅਪ ਪੁਆਇੰਟ ਨੂੰ। ਤੇ ਟੈਂਪਰੇਚਰ ਹੈਗਾ 17, 16, 17, ਠੰਡ ਆ ਥੋੜ੍ਹੀ ਥੋੜ੍ਹੀ। ਜੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਤੇ ਅਸੀਂ ਪਹੁੰਚੇ ਆ ਸਾਡੇ ਵੱਡੇ ਭਾਜੀ ਸਰਦਾਰ ਪਰਮਵੀਰ ਸਿੰਘ ਜੀ ਹੁਣਾਂ ਕੋਲੇ। ਵੈਸੇ ਤਾਂ ਇਹ ਸਾਡੇ ਐਲਿਸ ਸਪਰਿੰਗ ਤੋਂ ਹੀ ਆ, ਪਰ ਇਹਨਾਂ ਦਾ ਇੱਥੇ ਵੀ ਬਿਜ਼ਨਸ tasmania ਦੇ ਵਿੱਚ ਐਲਿਸ ਕਾਰ ਰੈਂਟਲ ਦੇ ਨਾਂ ਤੇ। ਸੋ ਆਪਦੀਆਂ ਗਰਮੀਆਂ ਦੇ 2-3 ਮਹੀਨੇ ਇੱਥੇ ਬਿਤਾਉਂਦੇ ਆ। ਤੇ ਹੁਣ ਇਹਨਾਂ ਦੇ ਕੋਲੇ ਰਾਤ ਰੁਕੇ ਸੀ, ਹੁਣ ਸਵੇਰੇ ਪਰੌਂਠੇ ਛਕ ਕੇ ਚਾਹ ਪੀ ਕੇ ਤੇ ਹੁਣ ਭਾਜੀ ਕਹਿੰਦੇ ਵੀ ਤੁਹਾਨੂੰ ਆਪਾਂ ਇੱਕ ਇੱਥੇ ਦਾ ਮਾਊਂਟੇਨ ਦਿਖਾ, ਹਾਂਜੀ Mount Wellington, ਉੱਥੇ ਚੱਲੇ ਆ।
Mount Wellington, Mount Wellington.
ਉਹ ਦੇਖ ਕੇ ਫਿਰ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਤੇ ਭਾਜੀ ਵੀ ਅੱਜ ਸਾਡੇ ਨਾਲ ਸਾਈਕਲ ਸਫ਼ਰ ਤੇ ਪਹਿਲੇ ਦਿਨ ਰਿਚਮੰਡ ਤੱਕ ਜਾਣਗੇ।
ਤੇ ਅਗਲੀ ਆਪਾਂ ਅਪਡੇਟ ਤੁਹਾਨੂੰ ਹੌਲੀ ਹੌਲੀ ਦਿੰਨੇ ਆ ਨਾਲ ਨਾਲ, ਅੱਗੇ ਕੀ ਬਣਦਾ ਤਿਆਰੀ ਕਰਦੇ ਆ, ਸਾਈਕਲ ਪਿਕ ਕਰਦੇ ਆ। ਤੇ ਹੁਣ ਇੱਕ ਵਾਰੀ ਆਪਾਂ ਮਾਊਂਟ ਵੈਲਿੰਗਟਨ ਨੂੰ ਚੱਲਦੇ ਆ। ਇਹਨਾਂ ਰਾਹਾਂ ਤੇ ਬਿਲਕੁਲ ਇੰਡੀਆ ਵਾਲੇ ਮਨਾਲੀ ਦਾ ਜਾਂ ਮਤਲਬ ਕੋਈ ਵੀ ਆਪਣੇ ਹਿੱਲੀ ਏਰੀਏ ਦਾ ਭੁਲੇਖਾ ਪੈਂਦਾ। ਬਹੁਤ ਸ਼ਾਨਦਾਰ ਮੌਸਮ ਆ, ਹਵਾ ਸਾਫ ਸੁਥਰੀ। ਤੇ ਇੱਧਰ ਉਹ ਹੈਗਾ ਮਾਊਂਟਨ ਜਿੱਧਰ ਆਪਾਂ ਜਾ ਰਹੇ ਆ। ਆਪਾਂ ਪਹੁੰਚ ਗਏ ਆ ਮਾਊਂਟ ਵੈਲਿੰਗਟਨ, ਕਮਾਲ ਦੀ ਜਗ੍ਹਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਇਸ ਜਗ੍ਹਾ ਬਾਰੇ ਕਿ ਕਿੱਦਾਂ ਦਾ ਇੱਥੇ ਵਿਊ ਆ। ਚੈੱਕ ਕਰੋ ਮਾੜਾ ਜਿਹਾ ਵਿਊ। ਬਾਹਲੀਆਂ ਗੱਲਾਂ ਨਹੀਂ ਆਪਾਂ ਇੱਥੇ ਕਰਨੀਆਂ। ਅੱਜ ਪਹਿਲਾ ਦਿਨ ਆ tasmania ਦਾ। ਆਪਾਂ ਇਸ ਵੇਲੇ ਖੜੇ ਆ ਮਾਊਂਟ ਵੈਲਿੰਗਟਨ ਤੇ ਆਪਣੇ ਥੱਲੇ ਸ਼ਹਿਰ ਆ ਜਿਹੜਾ, ਇਹ ਆ ਹੋਬਾਰਟ। ਤੇ ਸਾਰਾ ਦ੍ਰਿਸ਼ ਦੇਖੋ, ਨੀਲਾ ਆਸਮਾਨ, ਹਰੇਵਾਈ, ਤਰ੍ਹਾਂ ਤਰ੍ਹਾਂ ਦੇ ਪੱਥਰ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਲੋਕ। ਆਬਜ਼ਰਵੇਸ਼ਨ ਸ਼ੈਲਟਰ, ਤੇ ਇਹਦੇ ਵਿੱਚ ਆਪਾਂ ਚੱਲਦੇ ਹਾਂ, ਦੇਖਦੇ ਹਾਂ ਸ਼ੈਲਟਰ ਦੇ ਵਿੱਚ ਕੀ ਬਣਿਆ। ਇਹਨਾਂ ਪੱਥਰਾਂ ਤੇ ਖੜ੍ਹ ਕੇ ਮਾਊਂਟ ਵੈਲਿੰਗਟਨ ਉੱਪਰੋਂ ਇਹੋ ਜਿਹਾ ਲੱਗਦਾ। ਇੱਧਰ ਇੱਕ ਬਹੁਤ ਵੱਡਾ ਟਾਵਰ ਆ ਤੇ ਇੱਧਰ ਸਾਰਾ ਸ਼ਹਿਰ ਦਾ ਵਿਊ ਆ। ਇਸ ਵੇਲੇ ਮੈਂ ਸਭ ਤੋਂ ਉੱਚੀ ਥਾਂ ਤੇ ਖੜਾ। ਬਹੁਤ ਸਾਰੇ ਲੋਕ ਇੱਥੇ ਆਏ ਹੋਏ ਆ। ਅੱਜ ਜਿਹੜਾ ਦਿਨ ਆ ਉਹ ਸੋਹਣਾ ਸੀਗਾ। ਹੁਣ ਥੋੜ੍ਹੇ ਜਿਹੇ ਬੱਦਲ ਹੋਏ ਆ, ਪਰ ਪਹਿਲਾਂ ਧੁੱਪ ਸੀ ਇੱਥੇ। ਪਾਰਕਿੰਗ ਆ ਇੱਧਰ ਕਾਰਾਂ ਦੀ, ਜਿਹੜੀ ਬੜੀ ਮੁਸ਼ਕਲ ਮਿਲੀ ਆ।
Oh, look up. Cross the road.
ਤੇ ਹੁਣ ਆਪਾਂ ਚੱਲਦੇ ਆ ਆਪਣੇ ਸਾਈਕਲ ਚੱਕਣ। ਸਾਈਕਲ ਚੱਕ ਕੇ ਫਿਰ ਆਪਾਂ ਚੱਲਦੇ ਆ, ਆਪਣੇ ਅਗਲੇ ਰਾਹ ਨੂੰ ਸ਼ੁਰੂ ਕਰਦੇ ਆ। ਤੇ ਟਾਈਮ ਹੋ ਗਿਆ 1 ਵਜੇ ਦਾ। Tasmania ਦਾ ਟਾਈਮ ਤੇ ਮੈਲਬਨ ਦਾ ਟਾਈਮ ਸੇਮ ਹੀ ਆ। ਇੱਧਰ ਆਪਣੀ ਕਾਰ ਖੜੀ ਆ। ਹੁਣ ਕਾਰ 'ਚ ਬੈਠਦੇ ਆ ਤੇ ਚੱਲਦੇ ਆ ਸਾਈਕਲਾਂ ਵਾਲੇ ਪਾਸੇ। ਸਾਈਕਲ ਲੈ ਕੇ ਤੇ ਸਫ਼ਰ ਸ਼ੁਰੂ ਕਰਦੇ ਆ ਅਗਲਾ। ਉਹ ਸਾਹਮਣੇ ਆ university of Tasmania.
Turn right.
ਬੜੀ ਸੋਹਣੀ ਬਿਲਡਿੰਗ ਬਣਾਈ ਹੋਈ ਆ। ਉੱਧਰ ਕਰੂਜ਼ ਖੜਾ ਨਾਲ, ਸਾਈਕਲਿੰਗ ਕਰਦੇ ਲੋਕ, ਸੋਹਣਾ ਵਾਤਾਵਰਨ, ਇਮਾਰਤਾਂ ਬਹੁਤ ਸੋਹਣੀਆਂ, ਸਾਰਾ ਯੂਰਪ ਦੀ ਦਿੱਖ ਦਿੰਦਾ ਆ।
In 300 meters, at the roundabout, take the third exit onto Gladstone Street.
ਬਹੁਤ ਸ਼ਾਨਦਾਰ। Fruit market, Salamanca fruit market. ਇਧਰ ਆ ਪਾਇਰੇਟਸ ਵਾਲਿਆਂ ਦਾ ਜਹਾਜ਼ ਖੜਾ ਪਾਣੀ 'ਚ। ਬੜਾ ਸ਼ਾਨਦਾਰ ਸ਼ਹਿਰ ਆ, ਖੂਬਸੂਰਤ ਜਗ੍ਹਾ। ਹੁਣ ਇੱਧਰ ਚੱਲਦੇ ਆ ਇੱਕ ਕਾਠਮਾਂਡੂ ਵਾਲਿਆਂ ਦੇ, ਕਿਉਂਕਿ ਸਾਈਕਲ ਵਾਲਾ ਕਹਿੰਦਾ ਹਜੇ ਮੈਂ 15-20 ਮਿੰਟਾਂ ਨੂੰ ਆਉਂਗਾ, ਰੋਟੀ ਖਾਣ ਗਿਆ ਹੋਇਆ। ਤੇ ਓਨਾ ਟਾਈਮ ਆਪਾਂ ਇੱਥੇ ਕਾਠਮਾਂਡੂ ਚੱਲਦੇ ਆ, ਉਹਨਾਂ ਦੇ ਨਾਲ ਕੱਪੜੇ ਕੁੱਪੜੇ ਦੇਖਦੇ ਆ। ਲੱਗਦਾ ਕਿ ਆਫ ਲੱਗਿਆ ਹੋਇਆ, ਦੇਖਦੇ ਆ ਕੁਛ ਮਾੜਾ ਮੋਟਾ ਮਿਲ ਗਿਆ ਤਾਂ। ਇੱਥੋਂ ਦਾ ਮਾਹੌਲ ਨਾ ਬੜਾ ਸ਼ਾਂਤਮਈ ਲੱਗਦਾ, ਲੋਕ ਬੜੇ ਸੁਚੱਜੇ ਢੰਗ ਨਾਲ ਬੈਠੇ ਆ ਤੇ ਕੋਈ ਰੌਲਾ ਰੱਪਾ ਨਹੀਂ। ਕੁਦਰਤ ਵੀ ਬਹੁਤ ਸੋਹਣੀ ਆ ਤੇ ਲੋਕ ਵੀ ਬੜੇ ਵਧੀਆ ਤਰੀਕੇ ਨਾਲ ਵਿਚਰਦੇ ਆ, ਹੱਸ ਕੇ ਬੁਲਾਉਂਦੇ ਆ। ਬੜਾ ਸੋਹਣਾ ਮਾਹੌਲ ਆ।
ਪਾਰਕਾਂ 'ਚ ਬੈਠੇ ਪੜ੍ਹੀ ਜਾਂਦੇ ਆ। ਸਾਈਕਲ ਚੱਕ ਲਏ ਆ ਅਸੀਂ ਤੇ ਹੁਣ ਅਸੀਂ ਜਾਂਦੇ ਆ ਭਾਜੀ ਕੇ ਘਰ ਨੂੰ, ਜਿੱਥੇ ਅਸੀਂ ਰਾਤ ਰੁਕੇ ਸੀ। ਉੱਥੋਂ ਜਾ ਕੇ ਬੈਗਾਂ 'ਚ ਆਪਣਾ ਸਮਾਨ ਪਾ ਕੇ ਤੇ ਫੇਰ ਅਗਲੇ ਪੈਂਡੇ ਨੂੰ ਨਿਕਲਦੇ ਆ ਤੇ ਤੈਅ ਕਰਦੇ ਆ ਵੀ ਅੱਜ ਰਾਤ ਕਿੱਥੇ ਰੁਕਣਾ। ਹਜੇ ਸਾਡਾ ਕੋਈ ਪਲਾਨ ਨਹੀਂ ਵੀ ਕਿੱਧਰ ਨੂੰ ਜਾਣਾ, ਕਿੱਥੇ ਰੁਕਣਾ। ਏਰੀਆ ਬਹੁਤ ਜ਼ਿਆਦਾ ਖੂਬਸੂਰਤ ਆ। ਆਹ ਸਾਹਮਣੇ ਜਿਹੜਾ ਆਪਣੇ ਫਰੇਮ 'ਚ ਨਜ਼ਰ ਆਉਂਦਾ, ਇਹ ਹੈਗਾ ਤਾਸਮਾਨ ਬ੍ਰਿਜ, ਬਹੁਤ ਮਸ਼ਹੂਰ ਆ। ਤੇ ਹੁਣ ਆਪਾਂ ਇਹਦੇ ਉੱਪਰ ਦੀ ਲੰਘਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਸ਼ੁਰੂ ਕਰਦੇ ਆਂ ਜੀ, ਚੜ੍ਹਾਈ ਬਹੁਤ ਆ। ਸੋ ਪਹਿਲੇ ਗੇਅਰ ਦੇ ਵਿੱਚ ਵੀ ਹੰਭ ਜਾਈਦਾ, ਤਾਂ ਕਰਕੇ ਹੁਣ ਅਸੀਂ ਅੱਗੇ ਤੱਕ ਇਹਨੂੰ ਧੱਕਾ ਲਿਜਾ ਕੇ ਲਿਜਾਂਦੇ ਹਾਂ। ਸੋ ਰੇੜ੍ਹ ਕੇ ਲੈ ਕੇ ਜਾਂਦੇ ਆ। ਸਾਰਾ ਹਿੱਲੀ ਏਰੀਆ ਹੋਣ ਕਰਕੇ ਸਾਈਕਲਿੰਗ ਡਿਫੀਕਲਟ ਆ ਸ਼ਹਿਰ ਦੇ ਵਿੱਚ ਖਾਸ ਕਰਕੇ, ਕਿਉਂਕਿ ਇੱਕ ਤਾਂ ਫੁੱਟਪਾਥ ਦੇ ਉੱਤੇ ਚੱਲਣਾ ਬਹੁਤ ਔਖਾ। ਥੋੜ੍ਹਾ ਅੱਗੇ ਜਾ ਕੇ ਫਿਰ ਚੜ੍ਹਾਂਗੇ ਜਦੋਂ ਪੱਧਰਾ ਥਾਂ ਆ ਗਿਆ। ਪੂਰਾ ਜ਼ੋਰ ਲੱਗਿਆ ਪਿਆ ਜਵਾਨਾਂ ਦਾ। ਖਿੱਚ ਕੇ ਵੀ, ਖਿੱਚ ਕੇ।
ਕਿੱਥੇ ਕੁ ਤੱਕ ਆ ਗਏ? ਆ ਗਏ ਆਪਾਂ ਉੱਥੇ।
ਘਰ ਤੋਂ 20-25 ਮਿੰਟ ਦੂਰ ਆ ਕੇ ਖੜ੍ਹੇ ਆ ਇੱਥੇ, ਸਾਹ ਲੈਂਦੇ ਆ, ਸਾਹ ਲੈ ਕੇ ਅੱਗੇ ਚੱਲਦੇ ਆ। ਚੜ੍ਹਾਈਆਂ ਬਹੁਤ ਜ਼ਿਆਦਾ, ਇੱਕਦਮ ਐਲੀਵੇਸ਼ਨ ਵੱਧ ਜਾਂਦਾ, ਸੋ ਤਾਂ ਕਰਕੇ ਇੱਥੇ ਖੜ੍ਹੇ ਆ। ਰਾਹ ਸੁੰਨਾ ਆ, ਜੰਗਲ ਚਾਰ ਚੁਫੇਰੇ, ਹਰਿਆਲੀ ਇੱਥੇ ਬਹੁਤ ਜ਼ਿਆਦਾ, ਮੌਸਮ ਵੀ ਸ਼ਾਨਦਾਰ ਆ, ਠੰਡੀ ਹਵਾ ਵਗਦੀ ਆ। ਉਹ ਟਾਊਨ ਪਿੱਛੇ ਰਹਿ ਗਿਆ ਥੋੜ੍ਹਾ ਜਿਹਾ, ਇੱਧਰਲੇ ਥੱਲੜੇ ਹੱਥ ਰਹਿੰਦਾ, ਪਰ ਆਪਾਂ ਹੁਣ ਬਾਹਰ-ਬਾਹਰ ਦੀ ਚਲੇ ਜਾਣਾ। ਸੋ ਦੇਖਦੇ ਹਾਂ ਅੱਜ ਸ਼ਾਮ ਤੱਕ ਕਿੱਥੇ ਪਹੁੰਚਦੇ ਹਾਂ। ਵੈਸੇ ਇੱਥੇ ਦਿਨ 9 ਵਜੇ, 9:30 ਵਜੇ ਤੱਕ ਛਿਪਦਾ। ਸਨਸੈਟ ਆ ਜਿਹੜਾ, ਉਹਦਾ ਟਾਈਮ ਇੱਥੇ ਇਹ ਆ। ਤੁਹਾਨੂੰ ਦਿਖਾਉਣੇ ਆ ਅੱਗੇ ਸਮਾਂ ਤੇ ਸੂਰਜ ਦੇ ਸਨਸੈਟ ਦਾ ਟਾਈਮ ਦੋਨੋਂ। ਪਾਣੀ ਪੂਣੀ ਪੀ ਕੇ ਚੱਲਦੇ ਆ ਹੁਣ ਅੱਗੇ। ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜਾ ਬੰਨੇ ਲਾਈਂ, ਸਾਈਂ ਵੇ ਮੇਰੇ ਗੁਨਾਹਾਂ ਨੂੰ ਮੁਕਾਈਂ, ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ 20-22 ਕਿਲੋਮੀਟਰ ਤੋਂ ਬਾਅਦ ਹੁਣ ਇੱਥੇ ਆ ਕੇ ਰੁਕੇ ਆ। ਇੱਥੋਂ ਇੱਕ ਟੈਂਟ ਚੱਕਣਾ। ਇਹ ਭਾਜੀ ਉਹਨਾਂ ਦਾ ਬਿਜ਼ਨਸ ਆ ਜਿੱਥੇ ਐਲਿਸ ਕਾਰ ਰੈਂਟਲ। ਇੱਧਰ ਇਹਨਾਂ ਦੀ ਬਿਲਡਿੰਗ ਬਣਦੀ ਪਈ ਆ ਨਵੀਂ। ਆ ਕਾਰਾਂ ਖੜੀਆਂ ਹੋਈਆਂ, ਕੁਝ ਇੱਧਰ ਰੈਂਟ ਤੇ ਗਈਆਂ ਹੋਈਆਂ। ਕਾਫੀ ਵਧੀਆ ਵੱਡਾ ਬਿਜ਼ਨਸ ਆ ਇੱਥੇ। 60-70 ਕਾਰਾਂ ਭਾਜੀ ਹੁਣਾਂ ਕੋਲੇ ਹੈਗੀਆਂ ਜਿਹੜੀਆਂ ਰੈਂਟ ਤੇ ਦਿੰਦੇ ਆ। ਤੇ ਇਸ ਨੰਬਰ ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਆ ਜਦੋਂ ਮਰਜ਼ੀ। Ellis car rental, Hobart airport. ਤੇ ਇੱਥੋਂ ਅਸੀਂ ਟੈਂਟ ਚੱਕ ਕੇ ਫਿਰ ਅਗਲੇ ਸਫ਼ਰ ਤੇ ਨਿਕਲਦੇ ਆ। ਤੇ ਬਾਕੀ ਭੁੱਖ ਲੱਗੀ ਆ, ਉਹਦਾ ਪ੍ਰਬੰਧ ਕਰਦੇ ਆ ਖਾਣ ਪੀਣ ਦਾ ਕੁਛ। ਹੁਣ ਟੈਂਟ ਰੱਖ ਕੇ ਤੇ ਇੱਥੋਂ ਹਜੇ ਸਾਡਾ ਜਿਹੜਾ ਸਟੇ ਅੱਜ ਰਾਤ ਦਾ ਉਹ ਹੈਗਾ 15 ਕੁ ਕਿਲੋਮੀਟਰ ਇੱਥੋਂ, ਉੱਥੇ ਜਾ ਕੇ ਰੁਕਣਾ। ਪਰ ਗੁੱਡ ਚੀਜ਼ ਇਹ ਆ ਇੱਥੇ ਕਿ ਹਜੇ 6:30 ਹੋਏ ਆ ਤੇ ਦਿਨ ਇੱਥੇ 9 ਤੋਂ 9:30 ਦੇ ਵਿੱਚ ਛਿਪਦਾ, ਮਤਲਬ 3 ਘੰਟੇ ਸਾਡੇ ਕੋਲੇ ਹੈਗੇ ਆ, ਪਰ ਸਾਡੀ ਜਿਹੜੀ ਵਾਟ ਆ ਉਹ ਘੰਟੇ ਕੁ ਦੀ ਆ। ਇੱਥੋਂ ਕਰਦੇ ਆ ਕੰਪਲੀਟ ਤੇ ਉੱਥੇ ਜਾ ਕੇ ਮਿਲਦੇ ਆ।
ਪੈਂਚਰ ਲੱਗ ਰਹੇ ਆ, ਦੇਖ ਲਓ। ਇਧਰ ਮਿਸਤਰੀ ਬੈਠੇ ਟਿਊਬਾਂ ਫਿਕਸ ਕਰੀ ਜਾਂਦੇ। ਸਨਸੈਟ ਦੀਆਂ ਤਿਆਰੀਆਂ। 12 ਕਿਲੋਮੀਟਰ ਹਜੇ ਰਹਿੰਦਾ ਹੈ। ਰੱਬ ਭਲੀ ਕਰੂਗਾ। ਅਕੋਮੋਡੇਸ਼ਨ ਹਜੇ ਬੁੱਕ ਕਰਨੀ ਹੈ। ਅੱਗੇ ਦੇਖੋ ਕੀ ਬਣਦਾ ਹੈ।
ਲਾ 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 ਲਈਏ।
ਪੈਂਚਰ ਆਪਣਾ ਹੋ ਗਿਆ ਡਨ ਤੇ ਫਿਰ ਹੁਣ ਤੁਰਦੇ ਆ ਗਾਂਹ ਨੂੰ।
ਲਾ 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 ਲਈਏ।
ਲਾ ਲਈਏ ਜੀ, ਲਾ ਲਈਏ। ਪੈਂਚਰ ਵਾਲਾ ਕੰਮ ਨਿਬੇੜਿਆ ਹੁਣੇ, ਸਮਾਨ ਸਮੂਨ ਲੱਦ ਲਿਆ। ਵਧੀਆ ਟਿਊਬ ਹੈਗੀ ਸੀ ਨਵੀਂ ਤੇ ਹੁਣ ਕੱਲ ਨੂੰ ਇੱਥੋਂ ਪੈਂਚਰ ਫੜਾਂਗੇ ਆਪਣੇ ਅਗਲੇ ਕਿਸੇ ਸਟੋਰ ਤੋਂ, ਜਿਹੜੀ ਕੋਈ ਦੁਕਾਨ ਤੋਂ ਆਈ ਰਾਹ 'ਚ, ਤੇ ਪੁਰਾਣੀ ਜਿਹੜੀ ਟਿਊਬ ਆ ਉਹਨਾਂ ਨੂੰ ਰਿਪੇਅਰ ਕਰ ਲਾਂਗੇ। ਬੜੇ ਖੂਬਸੂਰਤ ਘਰ ਆ, ਭੇਡਾਂ ਦੇ ਫਾਰਮ ਤੇ ਆ ਇੱਧਰ ਡਿਸਟਿਲਰੀ। ਇੱਧਰਲੇ ਪਾਸੇ ਦੇਖੋ, ਆ ਵੇ ਕੀ ਬਾਤ ਆ। ਹੈਲੋ।
ਕਰੋ ਚੈੱਕ, ਸਿਰਾ ਗੱਲਬਾਤ। ਟਾਈਮ ਹਜੇ ਵੀ ਸੂਰਜ ਛਿਪਿਆ ਨਹੀਂ ਤੇ 8:15 ਦਾ ਟਾਈਮ ਹੋ ਗਿਆ ਤੇ ਆਪਣੀ ਹਜੇ ਵਾਟ ਰਹਿੰਦੀ ਆ 12, 12 ਨਹੀਂ, 6 ਕਿਲੋਮੀਟਰ ਰਹਿ ਗਿਆ। ਸਾਰੇ ਪਾਸੇ ਖੇਤੀ, ਐਪਰੀਕੋਟਸ, ਪਤਾ ਨਹੀਂ ਕੀ ਕੁਛ ਲਾਇਆ ਹੋਇਆ। ਬਸ ਵੇਂਹਦੇ ਚੱਲੋ। ਤੇ ਸਾਈਕਲ ਤੇ ਹੋਰ ਵੀ ਆਨੰਦ ਆ ਰਿਹਾ ਕਿਉਂਕਿ ਸਾਰਾ ਕੁਝ ਬੜਾ ਸਲੋ ਸਲੋ ਵੇਖਦੇ ਜਾਂਦੇ ਆ। ਅਸੀਂ ਪਹੁੰਚ ਚੁੱਕੇ ਆ ਇਸ ਰਿਚਮੰਡ ਨਾਂ ਦੇ ਪਿੰਡ 'ਚ। ਪਿੰਡ ਬਹੁਤ ਜ਼ਿਆਦਾ ਸੋਹਣਾ, ਬੜੀ ਸ਼ਾਂਤੀ ਆ ਚਾਰ ਚੁਫੇਰੇ। ਪਰ ਮਸਲਾ ਇਹ ਆ ਵੀ ਇੱਥੇ ਰੋਟੀ ਦਾ ਕੋਈ ਪ੍ਰਬੰਧ ਨਹੀਂ ਹਜੇ, ਤੇ ਰੋਟੀ ਦੇ ਨਾਲ ਨਾਲ ਇੱਥੇ ਰਹਿਣ ਦਾ ਵੀ ਕੋਈ ਪ੍ਰਬੰਧ ਨਹੀਂ। ਕੈਂਪ ਸਾਈਟਾਂ ਸਾਰੀਆਂ ਬੰਦ ਹੋ ਗਈਆਂ। ਹੁਣ ਅਸੀਂ ਦੇਖਦੇ ਪਏ ਆ ਵੀ ਕਿੱਧਰ ਨੂੰ ਜਾਣਾ, ਕੀ ਕਰਨਾ। ਟਾਈਮ ਹੋ ਗਿਆ 8:45 ਦਾ, ਪਰ ਦਿਨ ਹਜੇ ਖੜਾ ਆ। ਜਿਹੜਾ ਸਾਹਮਣੇ ਆਪਣੇ ਫਰੇਮ ਦੇ ਵਿੱਚ ਪੁਲ ਦਿਖਦਾ ਪਿਆ, ਇਹ 1823 ਦਾ ਬਣਿਆ ਹੋਇਆ ਹੈਰੀਟੇਜ ਪਿੰਡ ਆ ਇਹ। ਸੋਹਣਾ, ਬਹੁਤ ਸ਼ਾਨਦਾਰ, ਬੜੇ ਵਧੀਆ। ਇੱਧਰ ਪਿੱਛੇ ਹੋਟਲ ਵੀ ਸੀ, ਕੈਫੇ ਬਣੇ ਹੋਏ ਆ ਤੇ ਡੇਅਰੀ ਫਾਰਮਿੰਗ। ਪਰ ਉਹਦਾ ਗੱਲ ਇਹ ਆ ਵੀ ਸਾਰਾ ਕੁਝ ਹੁਣ ਬੰਦ ਆ, ਕਲੋਜ਼ ਆ, ਸਾਰਾ ਹੋ ਚੁੱਕਾ। ਬੜੇ ਟਾਈਮ ਨਾਲ ਇੱਥੇ ਸਾਰਾ ਕੁਝ ਬੰਦ ਹੋ ਜਾਂਦਾ। ਹੁਣ ਆਹ ਜਿਹੜੀ ਇੱਥੇ ਘਾਹ ਦੀ ਇੱਕ ਸਾਈਟ ਦਿਖਦੇ ਪਏ ਆ, ਹੁਣ ਇੱਥੇ ਕੈਂਪਿੰਗ ਕਰਨ ਦੀ ਸੋਚਦੇ ਆ, ਟੈਂਟ ਲਾਉਣ ਦਾ, ਜੇ ਕਿਸੇ ਨੇ ਕੋਈ ਪ੍ਰੋਬਲਮ ਨਾ ਕ੍ਰੀਏਟ ਕੀਤੀ ਤਾਂ, ਕਿਉਂਕਿ ਕਈ ਥਾਵਾਂ ਦੇ ਉੱਤੇ ਕੈਂਪਿੰਗ ਮਨ੍ਹਾ ਹੁੰਦੀ ਆ। ਹੁਣ ਹਿਸਾਬ ਕਿਤਾਬ ਲਾਉਣੇ ਆ ਵੀ ਕੀ ਕਰਨਾ ਇਹਦਾ। ਸੋ ਕੈਂਪਿੰਗ ਦੀ ਕੋਈ ਆਪਾਂ ਨੂੰ ਥਾਂ ਨਾ ਮਿਲਣ ਕਰਕੇ ਤੇ ਇਸ ਜਗ੍ਹਾ ਤੇ ਟੈਂਟ ਲਾ ਲਿਆ ਆਪਾਂ, ਸੁੰਨੀ ਜਿਹੀ ਥਾਂ ਵੇਖ ਕੇ, ਨੀਵਾਂ ਜਿਹਾ ਕਰਕੇ। ਜਿੱਥੇ ਪਹਿਲਾਂ ਬ੍ਰਿਜ ਦਿਖਾਇਆ ਸੀ, ਉਸੇ ਬ੍ਰਿਜ ਦੇ ਕੋਲੇ ਆ। ਤੇ ਹੁਣ ਆਪਾਂ ਆਪਦੀ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ, ਪੀਜ਼ੇ ਮੰਗਾਏ ਆ, ਉਹਨਾਂ ਦੀ ਵੇਟ ਕਰਦੇ ਆ, ਫਿਰ ਖਾਂਦੇ ਆ ਤੇ ਸੌਂਦੇ ਆ। ਖਾਣਾ ਪਾਣੀ ਆਪਣਾ ਆ ਗਿਆ, ਪੀਜ਼ੇ, ਗਾਰਲਿਕ ਬ੍ਰੈਡ ਤੇ ਕੋਲਡ ਡਰਿੰਕ ਛਕਦੇ ਆ ਹੁਣ। ਲਓ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੇਰਾ।
ਕੋਈ ਨਾ, ਕੋਈ ਨਾ।